ਹਾਂਜੀ ਜੀ, ਦੇਖੋ, ਇਹ ਵਾਲਾ ਨੋਨੀ ਦਾ ਇੱਕ ਪੈਕ ਮੇਰਾ ਆ ਚੁੱਕਾ ਵਾ। ਸੋ ਇਹ ਮੇਰੇ ਕਸਟਮਰ ਦਾ ਹੈਗਾ ਵਾ, ਸੋ ਜਿਹੜੇ ਇੱਥੇ ਬਰੈਂਪਟਨ ਦੇ ਹੀ ਆ। ਸੋ ਮੈਂ ਪ੍ਰੀ ਆਰਡਰ ਲੈ ਰਹੀ ਆ। ਸੋ ਜਿੰਨੇ ਜਿੰਨੇ ਵੀ ਇਹ ਵਾਲੇ ਨੋਨੀ ਜਿਹੜੀ ਆ ਉਹ ਆਰਡਰ ਕਰਨੀ ਆ ਤੇ ਮੈਨੂੰ ਕਰ ਸਕਦਾ ਵਾ। ਸੋ ਉਹਦੇ ਲਈ ਤੁਸੀਂ ਮੈਨੂੰ ਮੈਸੇਜ ਕਰੋ ਤੇ ਮੈਂ ਤੁਹਾਡਾ ਜਿਹੜਾ ਆਰਡਰ ਪਾ ਦੂੰਗੀ। ਸੋ ਜਿਵੇਂ ਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਤੇ ਬਹੁਤ ਸਾਰੇ ਬੈਨੀਫਿਟ ਹੈਗੇ ਨੇ। ਸੋ ਜਿਨ੍ਹਾਂ ਨੇ ਮੇਰੇ ਕੋਲ ਇਹ ਲਿਆ ਵਾ, ਉਹਨਾਂ ਨੇ ਸਿਰਫ ਆਪਣੇ ਲਈ ਫੈਮਿਲੀ 'ਚ ਮੰਗਾਇਆ ਸੀ, ਪਰ ਜਿਉਂ ਫਿਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਤੇ ਆਪਣੇ ਹਸਬੈਂਡ ਨੂੰ ਵੀ ਦੇਣਾ ਸ਼ੁਰੂ ਕੀਤਾ। ਸੋ ਜਿਹਦੇ ਕਰਕੇ ਉਹਨਾਂ ਦਾ ਜਲਦੀ ਜਿਹੜਾ ਹੀ ਖਤਮ ਹੋ ਚਲੇ। ਹਜੇ ਵੀ ਉਹਨਾਂ ਕੋਲ ਹਫਤੇ ਦਾ ਹੈਗਾ ਹੀ, ਪਰ ਉਹਨਾਂ ਨੇ ਕਿਹਾ ਕਿ ਸਾਨੂੰ ਆਰਡਰ ਕਰ ਦਿਓ। ਸੋ ਉਹਨਾਂ ਨੇ ਇਹਦੇ ਨਾਲ ਦੇ ਦੋ ਜਿਹੜੇ ਬਾਕਸ ਮੰਗਾਏ ਆ। ਸੋ ਇਹ ਬਹੁਤ ਹੀ ਫਾਇਦੇਮੰਦ ਆ। ਸੋ ਤੁਹਾਨੂੰ ਜਿਹੜੀ ਆ weight loss journey ਵਿੱਚ ਵੀ ਹੈਲਪ ਕਰਦਾ ਵਾ, ਤੇ ਅਗਰ ਤੁਸੀਂ ਰੈਗੂਲਰ ਆ, weight loss journey ਨਹੀਂ ਕਰਦੇ ਪਏ, ਤਾਂ ਵੀ ਤੁਹਾਨੂੰ ਇਹ ਜਿਹੜਾ ਫਾਇਦੇ ਦਿੰਦਾ ਵਾ। ਸੋ ਮੈਂ ਤੁਹਾਨੂੰ ਇਹਦੇ ਫਾਇਦੇ ਪਹਿਲਾਂ ਹੀ ਬਹੁਤ ਦੱਸ ਚੁੱਕੀ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਇਹ ਲੈਣਾ ਵਾ ਤੇ ਮੈਨੂੰ ਕੰਟੈਕਟ ਕਰ ਸਕਦੇ ਆ ਤੇ।